ਬਾਰਾਂ ਕਿਲੋਮੀਟਰ ਹੈ ਮਨਾਲੀ ਇੱਥੋਂ। ਜਿਹਨੇ ਰੋਹਤਾਂਗ ਨਹੀਂ ਜਾਣਾ, ਛੋਟਾ ਐਡਵੈਂਚਰ ਕਰਨਾ ਤਾਂ ਰਸਤਾ ਸਾਫ਼ ਹੈ, ਉੱਧਰ ਕਰ ਸਕਦੇ ਨੇ। ਇਹ ਆ ਗਏ ਜੀ ਰੋਪਵੇ, ਉੱਪਰ ਸ਼ਿਵ ਮੰਦਿਰ ਹੈ। ਸਾਢੇ ਸੱਤ ਸੌ ਰੁਪਏ ਇੱਕ ਜਣੇ ਦਾ ਲੈਂਦੇ ਨੇ ਯਾਰ ਦੇਖੋ ਉੱਪਰ ਜਾਣ ਦਾ। ਰਿਸਕੀ ਵੀ ਹੈਗਾ ਤੇ ਇੰਗਲਿਸ਼ ਚ ਕਹਿ ਸਕਦਾ ਆਪਾਂ ਐਡਵੈਂਚਰ ਕਹਿ ਸਕਦੇ ਹਾਂ ਵੀ ਜਿਹਨੂੰ ਨਾ ਕਈਆਂ ਜਿਵੇਂ ਕੀੜਾ ਹੁੰਦਾ, ਕੀੜਾ ਕਹਿ ਲਓ ਹਨਾ, ਜਾਂ ਭਈ ਦਿਲ ਜਿਹੜਾ ਸਟਰੋਂਗ ਹੁੰਦਾ ਤਾਂ ਉਹ ਕਰ ਲੈਂਦੇ ਨੇ। ਆਹੋ ਪਿੱਛੇ ਜੇ ਅਸੀਂ ਬੈਠੇ ਸੀ ਤੇ ਪਤਾ ਨਹੀਂ ਲਾਈਟ ਚਲੀ ਗਈ ਸੀ, ਪਤਾ ਨਹੀਂ ਕੀ ਹੋਇਆ ਸੀ, ਖੜ ਗਈ ਸੀ, ਤਾਂ ਬਹੁਤ ਜ਼ਿਆਦਾ ਹਾਈਟ ਤੇ ਆ। ਸਾਢੇ ਸੱਤ ਸੌ ਰੁਪਏ ਲੈਂਦੇ ਨੇ ਇੱਕ ਜਣੇ ਦਾ। ਇਹ ਹੁਣ ਜਿਵੇਂ ਆਫ ਸੀਜ਼ਨ ਹੈ ਨਾ, ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਕੰਮ ਇੰਨਾ ਹੈ ਨਹੀਂਗਾ। ਤੇ ਤੁਹਾਨੂੰ ਪੈਰਾਗਲਾਈਡਿੰਗ ਦਿਖਾਊਂਗਾ ਵੀ ਕਿਵੇਂ ਉੱਪਰੋਂ ਜਿਹੜੀ ਆਉਂਦੀ ਹੈਗੀ। ਆ ਦੇਖੋ, ਤੇ ਇਹ ਅੰਦਰਲੇ ਪਾਸੇ ਆ ਗਿਆ। ਆ ਦੇਖੋ, ਇਹਨਾਂ ਨੇ ਪੂਰਾ ਪ੍ਰੋਪਰ ਬਣਾਇਆ Solang valley ਦਾ, ਜਿਹੜਾ ਇਹਨਾਂ ਦਾ ਮਾਡਲ ਪੂਰਾ। ਉੱਪਰ ਦਿਖਾਉਂਦੇ ਤੁਹਾਨੂੰ ਦਿਖਾਉਂਦੇ ਤੁਹਾਨੂੰ ਜਿਹੜਾ ਰੋਪਵੇ ਨੈਣਾ ਦੇਵੀ ਵੀ ਹੈਗਾ, ਪਰ ਉੱਥੋਂ ਥੋੜਾ ਜਿਹਾ ਐਡਵਾਂਸ ਹੈ ਇਹ। ਇਹ ਬਾਹਰ ਦੀ ਟੈਕਨੋਲੋਜੀ ਹੈ, ਬਾਹਰੋਂ ਜਿਹੜੀ ਕੰਪਨੀ ਆਈ ਸੀ ਉਹਨਾਂ ਨੇ ਫਿੱਟ ਕਰਿਆ ਹੈ। P O M A ਇਹ ਕੰਪਨੀ ਹੈ। ਮਤਲਬ ਹੈ ਤਾਂ ਪੂਰਾ ਪੱਕਾ ਕੰਮ ਹੀ ਹੈ, ਐਵੇਂ ਨਹੀਂ ਕਹਿ ਸਕਦੇ, ਬਾਕੀ ਰੱਬ ਦੇ ਰੰਗ ਨੇ। ਆ ਦੇਖੋ, ਤੇ ਆ ਦੇਖੋ ਅੰਦਰ ਦਿਖਾਣਾ ਤੁਹਾਨੂੰ। ਆ ਅੰਦਰਲੇ ਪਾਸੇ ਆ ਗਿਆ ਬੈਠ ਕੇ। ਦਿਲ ਤਾਂ ਕਰ ਰਿਹਾ ਸੀਗਾ ਬਟ ਮੈਂ ਬੱਚਾ ਨਾਲ। ਆ ਦੇਖੋ ਟਾਇਰ ਨੇ, ਇਹ ਪੂਰਾ ਇਹਨੂੰ ਘੁਮਾਉਂਦੇ ਨੇ ਪੂਰੇ ਚੱਕਰ ਬਣਾ ਕੇ। ਸਹੀ ਹੈ, ਰਿਸਕੀ ਤਾਂ ਨਹੀਂ ਹੈਗਾ। ਤੇ ਇਦਾਂ ਹੀ ਉੱਪਰ ਦੇਖੋ, ਉੱਪਰ ਜਾਂਦਾ। ਇਹ ਆ ਦੇਖੋ ਜੀ Solang valley. ਆ ਦੇਖੋ, ਆ ਨੀਤੀ ਪਤੰਦਰ ਹੈ ਵੀਡੀਓ ਅੰਦਰੋਂ। ਆ ਦੇਖੋ ਆ ਜਾਂਦਾ ਸਿਸਟਮ ਪੂਰਾ। ਕਈ ਵਾਰ ਖੜ ਜਾਂਦਾ ਰਸਤੇ, ਫੇਰ ਬੰਦੇ ਦੀ ਮਰਨ ਹੋ ਜਾਂਦਾ। ਤੇ ਇਹ ਸੀ Solang valley, ਤੁਹਾਨੂੰ ਦਿਖਾਤਾ। ਜਿਵੇਂ ਤੁਸੀਂ ਫੈਮਿਲੀ ਨਾਲ ਆਣਾ ਹੈ ਹਨਾ, ਵੀ ਹਰਾਸਮੈਂਟ ਤੁਹਾਨੂੰ ਪਸੰਦ ਨਹੀਂ, ਕਈ ਹੁੰਦਾ ਨਾ ਵੀ ਜਾਮ ਜੂਮ ਤੋਂ ਡਰਦੇ ਹੁੰਦੇ ਨੇ ਜਾਂ ਹਨਾ ਮੇਰੇ ਵਰਗੇ ਵੀ ਯਾਰ ਹਨਾ ਹਰਾਸਮੈਂਟ ਜੀ, ਉਹ ਚੀਜ਼ ਨਹੀਂ ਹੈਗੀ ਜੁਲਾਈ ਅਗਸਤ ਦੇ ਵਿੱਚ ਬਿਲਕੁਲ ਵੀ। ਮੌਸਮ ਬਹੁਤ ਵਧੀਆ, ਇਹ ਨਹੀਂ ਹੈਗਾ ਕਿ ਗਰਮੀ ਹੋ ਜੂਗੀ, ਮੌਸਮ ਬਹੁਤ ਘੈਂਟ ਹੈ, ਗੁੱਡ ਆ। ਤੇ ਇੱਕ ਗੱਲ ਹੋਰ ਕਹੂੰਗਾ, ਕਈ ਵਾਰ ਰਿਸ਼ੀਕੇਸ਼ ਦੀਆਂ ਵੀਡੀਓ ਦੇਖ ਕੇ ਕਹਿੰਦੇ ਕਿ ਹੜ੍ਹ ਆ ਗਏ ਜੀ, ਫਲਾਣਾ ਆ ਗਿਆ, ਮੌਨਸੂਨ ਨੇ, ਕੁਝ ਵੀ ਨਹੀਂ ਐਵੇਂ ਦਾ ਹੈਗਾ। ਸੋ ਇਹਦੇ ਕੋਈ ਚੱਕਰ ਨਹੀਂ। ਤੇ ਹੁਣ ਆਪਾਂ ਨੀਚੇ ਜਾਂਦੇ ਹਾਂ।